ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Neeta Dairy Farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਤੁਹਾਨੂੰ ਕੋਈ ਪੰਜਾਂ ਸੱਤਾਂ ਮਿੰਟਾਂ ਦੀ ਤੁਹਾਨੂੰ ਤਾਜੀ ਸੂਈ ਵੈੜ ਦਿਖਾਉਣੀ ਆ। ਆਜੋ ਹੁਣ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਵੈੜ ਦੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੀਤਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਆਪਣਾ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਲਓ ਵੀ ਮਿੱਤਰੋ, ਕਰੋ ਵੀਰ ਦਾ ਨੰਬਰ ਨੋਟ। ਦੱਸੋ ਵੀਰ ਜੀ ਆ ਵੈੜ ਬਾਰੇ।
ਇਹ ਵੈੜ ਹੁਣੇ ਵੀਰ ਜੀ ਸੂਈ ਹਲੇ ਪੰਜ ਕੁ ਮਿੰਟ ਹੀ ਹੋਏ ਆ।
ਅੱਛਾ ਜੀ।
ਤੇ ਵੈੜ ਬਹੁਤ ਥਣ ਚੱਡੇ ਵਾਲੀ ਜਿਆਦੀ ਜਰਸੀ ਕਰਾਓ ਤੇ ਠੰਡੀ ਧੀਰੀ ਬੜੀ ਆ।
ਹਾਂਜੀ।
ਤੇ ਬੱਚਾ ਦਿੱਤਾ ਨੇ ਹੁਣੇ ਹੀ, ਤੇ ਪਹਿਲਾਂ ਦਾ ਰਿਕਾਰਡ ਪੰਦਰਾਂ ਸੋਲਾਂ ਕਿਲੋ ਦਾ ਆ, ਤੇ ਹੁਣ ਵੀ ਆਪਾਂ ਪੰਦਰਾਂ ਸੋਲਾਂ ਦੇਈ ਜਾਵੇ ਬੜਾ ਬੱਚੀ ਦੁੱਧ ਵੱਧ ਕੱਢੂਗੀ, ਸਤਾਰਾਂ ਅਠਾਰਾਂ ਕੱਢੂਗੀ। ਥਣ ਲੇਵਾ ਜਿੱਦਾਂ ਦਾ ਲੱਗਾ ਹੈ ਆ ਦਿਖਾਓ ਥਣ ਥਣ ਕਿੱਦਾਂ, ਤੇ ਠੰਡੀ ਸੀਲ ਤੇ ਗਰਮੀ ਵਾਲੀ ਆ।
ਲਓ ਵੀ ਵੀਰ ਜੀ ਹੋਣੀ ਕਹਿੰਦੇ ਆ ਪਹਿਲੇ ਸੂਏ ਦਾ ਰਿਕਾਰਡ ਪੰਦਰਾਂ ਸੋਲਾਂ ਦਾ ਆ।
ਆ ਵੇਖ ਲਓ, ਇੱਧਰ ਵੇਖ ਲਓ, ਜਿੱਦਾਂ ਮਰਜ਼ੀ ਭਾਵੇਂ ਥੱਲੇ ਬਹਿ ਲਓ।
ਬਾਕੀ ਥਣ ਭਾਂਡਾ ਬਹੁਤ ਚੰਗਾ ਲੱਗਾ, ਠੰਡੀ ਸੀਲ ਵੀ ਪੂਰੀ ਆ ਤੇ ਜਰਸੀ ਕਰੋਸ ਆ ਗਈ ਜੇ, ਗਰਮੀ 'ਚ ਵੀ ਨਹੀਂ ਕੋਈ ਪਰਵਾਹ।
ਆ ਵੇਖੋ, ਆ ਵੇਖ ਲਓ, ਇੰਨੀ ਠੰਡੀ ਵੀ ਗੱਲ ਹੀ ਛੱਡ ਦੋ। ਆ ਵੇਖੋ, ਹਾਂ, ਕਰਮ ਵਾਲੀ ਬਹੁਤ ਠੰਡੀ ਆ। ਬਾਕੀ ਤੁਹਾਨੂੰ ਤੋਰ ਕੇ ਦਿਖਾਉਂਦੇ ਆ।
ਤੇ ਮਗਰ ਵੱਛਾ ਆ ਗਿਆ ਜੇ।
ਮਗਰ ਬੱਚਾ ਜੇ
ਖੋਲ ਦੋ ਵੀਰ ਜੀ,
ਉਹ ਖੜਾ ਜਾ,
ਉਹ ਬੱਚੇ ਕਰਕੇ ਥੋੜਾ ਕਰਦੀ।
ਕੋਈ ਨਹੀਂ ਆਇਆ ਤੋਰਦਾ ਮੈਂ, ਆ ਜਾ।
ਬਾਕੀ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ, ਉਹ ਆਨਾ ਵੀ ਚੰਗਾ ਕਰਮਾਂ ਵਾਲੀਆਂ ਤਿਆਰ ਕੀਤਾ, ਮੱਝਾਂ ਵਾਲਾ ਥਣ ਲੱਗਾ ਇਹਨੂੰ।
ਉਹ ਬੱਚੇ ਕਰਕੇ ਜਾਂਦੀ ਭੱਜ
ਉਹ ਬੱਚੇ ਕਰਕੇ ਥੋੜਾ ਕਰਦੀ, ਤਾਜੀ ਸੂਈ ਆ। ਬਾਕੀ ਚੰਗਾ ਹਵਾਨਾ।
ਲੈ ਗਏ।
ਮੋੜ ਲਓ ਵੀਰ ਜੀ।
ਬਾਕੀ ਬੂਥੀ ਬਾਕੀ ਦਿਖਾਓ ਇਹਦੀ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ।
ਜਰਸੀ ਕਰਾਓ ਤੇ ਬਹੁਤ ਠੰਡੀ ਧੀਰੀ ਬੱਚੀ ਆ।
ਜਰਸੀ ਕਰੋਸ ਹੈ, ਠੰਡੀ ਸੀਲ ਆ,
ਥਣ ਵੇਖੋ ਕਿੱਡਾ ਚੰਗਾ ਤੇ ਠੰਡੀ ਬੜੀ ਆ।
ਐ ਮਈਆਂ ਵਾਲਾ ਥਣ ਲੱਗਾ ਰੁਗ ਰੁਗ ਦਾ, ਪੂਰੀ ਠੰਡੀ ਸੀਲ ਵੈੜਿਆ। ਦੂਜਾ ਸੂਆ ਸੂਈ ਆ।
ਬੰਨ ਗਏ।
ਬੰਦ ਹੋ ਵੀਰ ਜੀ।
ਇਹ ਦੂਜੇ ਸੂਏ ਸੂਈ ਆ ਹੁਣ, ਦੰਦਾਂ ਤੋਂ ਛੇ ਦੰਦ ਜੇ।
ਦੂਜਾ ਸੂਆ ਸੂਈ ਆ ਤੇ ਛੇ ਦੰਦ ਦੰਦਾਂ ਤੋਂ ਆ।
ਬਾਕੀ ਬੱਚੀ ਚੰਗੀ ਵਧੀਆ ਹੈ, ਦੁੱਧ ਪੰਦਰਾਂ ਸੋਲਾਂ ਕਿਲੋ ਬੜੇ ਆਰਾਮ ਨਾਲ ਦੇਈ ਜਾਊਗੀ ਢਿੱਲੇ ਹੱਥੀਂ।
ਪੰਦਰਾਂ ਸੋਲਾਂ ਲੀਟਰ ਵੀਰ ਜੀ ਹੁਣੀ ਆਂਦੇ ਵੀ ਦੁੱਧ ਭਰੀ ਜਾਊਗੀ।
ਹਾਂ,
ਬਾਕੀ ਦੱਸ ਦਿਓ ਵੀਰ ਜੀ ਮੁੱਲ ਇਹਦਾ।
ਮੁੱਲ ਇਹਦਾ ਬਿਲਕੁਲ ਜਾਇਜ਼ ਕਰਨਾ ਆਪਾਂ, ਜੇ ਤੇ ਮੰਡੀ ਦਾ ਹਿਸਾਬ ਵੇਖੀਏ, ਅੱਜ ਮੰਡੀ ਗਏ ਹਾਂ, ਉੱਥੇ ਤੇ ਇਹੋ ਜਿਹੇ ਵੈੜਾਂ ਦਾ ਮੰਗਦੇ ਅੱਸੀ ਨੱਬੇ ਨੱਬੇ ਹਜ਼ਾਰ।
ਹਾਂਜੀ ਹਾਂਜੀ,
ਬਿਲਕੁਲ ਜਾਇਜ਼ ਮੁੱਲ ਕਰਨਾ, ਮੁੱਲ ਪਚਵੰਜਾ ਕਰ ਦਈਏ,
ਕਰ ਦਿਓ ਜਾਇਜ਼ ਜੀ,
ਪੂਰੇ ਪੰਜਾਹ ਹੀ ਦੇ ਦਈਏ,
ਛੱਡ ਦਿਓ ਹੋਰ ਦੋ ਯਾਰ।
ਅਠਤਾਲੀ ਦੇ ਦਈਏ, ਉਹ ਚੋਂ ਵੀ ਪੰਜ ਸੌ ਹੋਰ ਛੋੜ ਦਾ ਸਾਢੇ ਸੰਤਾਲੀ, ਪੂਰੇ ਸੰਤਾਲੀ ਦੇ ਦਾਂਗੇ ਬੱਚੀ,
ਹਾਂਜੀ, ਲਓ ਵੀ ਸੱਜਣੋ, ਸੰਤਾਲੀ ਹਜ਼ਾਰ ਦੀ ਵੀਰ ਜੀ ਹੁਣੀ ਆਂਦੇ ਆ ਵੀ ਵੈਟ ਦੇ ਦਾਂਗੇ।
ਪੂਰੇ ਸੰਤਾਲੀ ਦੇ ਦੇ ਦਾਂਗੇ। ਮੇਰਾ ਵੀਰ ਕੋ ਆਣ ਕੇ ਤਸੱਲੀ ਕਰ ਲੈ, ਚੋਣ ਲੱਗੀ ਉਂਗਲ ਉਂਗਲ ਮੋਟੀ ਕਿਤੇ ਤਿੱਪਣ।
ਬਾਕੀ ਇੱਥੇ ਆਣ ਕੇ ਕੋਈ ਵੀਰ ਭਰਾ ਤਸੱਲੀ ਕਰਕੇ ਖੜੇ, ਜੇ ਕੋਈ
ਹਲੇ ਹੁਣੇ ਹੀ ਸੂਈ ਆ, ਤੁਹਾਡੇ ਸਾਹਮਣੇ ਹੀ ਆ।
ਔਨਲਾਈਨ ਚਵਾਉਣਾ ਚਾਹੇ ਤਾਂ ਚਵਾ ਸਕਦੇ ਆ। ਬਾਕੀ ਔਨਲਾਈਨ ਭੇਜਣ ਦੀ ਫੁੱਲ ਗਰੰਟੀ ਹੋਊਗੀ ਵੀਰ ਦੀ।
ਥਣਾ ਥਣਾ ਦੀ ਪੂਰੀ ਫੁੱਲ ਗਰੰਟੀ ਆ। ਤੇ ਹਲੇ ਪੰਜ ਸੱਤ ਮਿੰਟ ਹੀ ਹੋਏ ਆ ਸੂਈ ਨੂੰ।
ਬਾਕੀ ਐ ਪੂਰਾ ਚੰਗਾ ਥਣ ਲੱਗਾ ਆ।
ਬਹੁਤ ਚੰਗਾ ਥਣ ਸੋਹਣਿਆ, ਠੰਡੀ ਧੀਰੀ ਬੜੀ ਆ।
ਆ ਵੇਲ ਦਿਖਾ ਲਓ, ਇੰਨੀ ਠੰਡੀ ਕੋਈ ਗੱਲ ਹੀ ਨਹੀਂ ਕਰਨ ਜਾਵੇ, ਆਹ ਜਿੱਦਾਂ ਮਰਜ਼ੀ ਥੱਲੇ ਲੇਟਦੇ ਰਹੋ ਲਓ।
ਬਾਕੀ ਹੈ ਪੂਰੀ ਠੰਡੀ ਵੈੜ।
ਇੰਨੀ ਠੰਡੀ।
ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਪੂਰਾ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।